ਬੰਗਲਾਦੇਸ਼ ਦੇ ਮੈਂਬਰ ਆਫ ਪਾਰਲੀਮੈਂਟ ਅਨਵਾਰੁਲ ਅਜ਼ੀਮ ਬਾਰਾਂ ਮਈ ਨੂੰ ਬੰਗਲਾਦੇਸ਼ ਤੋਂ ਕਲਕੱਤੇ ਪਹੁੰਚਦੇ ਨੇ, ਜਿਹਨੂੰ ਕੋਲਕਾਤਾ ਵੀ ਕਿਹਾ ਜਾਂਦਾ, ਤੇ ਚੌਦਾਂ ਮਈ ਨੂੰ ਉਹ ਗਾਇਬ ਹੋ ਜਾਂਦੇ ਨੇ, ਪਤਾ ਹੀ ਨਹੀਂ ਲੱਗਦਾ ਕਿੱਥੇ ਚਲੇ ਗਏ। ਉਹਨਾਂ ਦਾ ਦੋਸਤ ਜਿਨ੍ਹਾਂ ਦੇ ਕੋਲ ਉਹ ਠਹਿਰੇ ਹੋਏ ਸੀਗੇ, ਉਹ ਪੁਲਿਸ ਨੂੰ ਕੰਪਲੇਂਟ ਕਰਦੇ ਆ ਕਿ ਮੇਰੇ ਦੋਸਤ ਅਨਵਾਰੁਲ ਅਜ਼ੀਮ ਜਿਹੜੇ ਬੰਗਲਾਦੇਸ਼ ਦੇ ਵਿੱਚ ਸੰਸਦ ਮੈਂਬਰ ਨੇ, ਉਹ ਇੱਥੇ ਆਪਣਾ ਇਲਾਜ ਕਰਾਉਣ ਵਾਸਤੇ ਆਏ ਸੀਗੇ ਕੋਲਕਾਤਾ ਦੇ ਵਿੱਚ, ਤੇ ਤੇਰਾਂ ਤਰੀਕ ਨੂੰ ਉਹ ਜਦੋਂ ਇਲਾਜ ਕਰਾਉਣ ਵਾਸਤੇ ਹਸਪੀਟਲ ਗਏ ਤਾਂ ਉਸ ਤੋਂ ਬਾਅਦ ਉਹ ਘਰ ਨਹੀਂ ਆਏ, ਕਿਉਂਕਿ ਉਹ ਇੱਕ ਸੰਸਦ ਮੈਂਬਰ ਆ ਤੇ ਤੁਸੀਂ ਇਹ ਰਿਪੋਰਟ ਜਿਹੜੀ ਆ ਜ਼ਰੂਰ ਲਿਖੋ। ਉਸ ਤੋਂ ਬਾਅਦ ਕਈ ਦਿਨ ਲੰਘ ਜਾਂਦੇ ਆ ਤੇ ਜਦੋਂ ਨਾ ਤੇ ਉਹਨਾਂ ਦਾ ਫੋਨ ਲੱਗਦਾ ਤੇ ਨਾ ਹੀ ਕੋਈ ਪਤਾ ਥਹੁ ਲੱਗਦਾ, ਤਾਂ ਫਿਰ ਇੱਦਾਂ ਲੱਗਦਾ ਵੀ ਉਹਨਾਂ ਦੇ ਨਾਲ ਕੋਈ ਵੱਡਾ ਹਾਦਸਾ ਜਿਹੜਾ ਉਹ ਵਾਪਰ ਗਿਆ। ਇਸੇ ਦੌਰਾਨ ਜਿਹੜੀ ਕਲਕੱਤਾ ਵੈਸਟ ਬੰਗਾਲ ਦੀ ਪੁਲਿਸ ਹੈ, ਉਹ ਇੱਕ ਟੀਮ ਬਣਾਉਂਦੇ ਆ ਤੇ ਇਹਦੀ ਤਫਤੀਸ਼ ਜਿਹੜੀ ਆ ਉਹ ਸ਼ੁਰੂ ਕਰ ਦਿੰਦੇ ਆ। ਪਤਾ ਲੱਗਦਾ ਵੀ ਇਹ ਸਾਰੇ ਕੇਸ ਦੇ ਵਿੱਚ ਇੱਕ ਲੜਕੀ ਜਿਹੜੀ ਆ ਉਹਨਾਂ ਦੇ ਫਲੈਟ ਦੇ ਵਿੱਚ ਆਉਂਦੀ ਜਾਂਦੀ ਦਿਖਾਈ ਦਿੱਤੀ, ਜਿੱਥੇ ਉਹ ਕਿਰਾਏ ਦੇ ਉੱਤੇ ਰਹਿ ਰਹੇ ਸੀਗੇ। ਲੜਕੀ ਦਾ ਨਾਮ ਹੈਗਾ ਸਲਿਸਟਾ ਰਹਿਮਾਨ। ਹੁਣ ਜਦੋਂ ਕੜੀ ਨਾਲ ਕੜੀ ਜੁੜਦੀ ਗਈ ਤਾਂ ਪਤਾ ਇਹ ਲੱਗਾ ਕਿ ਜਿਹੜੇ ਅਨਵਾਰੁਲ ਅਜ਼ੀਮ ਜਿਹੜੇ ਬੰਗਲਾਦੇਸ਼ ਦੇ ਵਿੱਚ ਸੰਸਦ ਮੈਂਬਰ ਸੀਗੇ, ਦਰਅਸਲ ਇਹਨਾਂ ਦਾ ਤੇਰਾਂ ਮਈ ਨੂੰ ਕਲਕੱਤੇ ਦੇ ਵਿੱਚ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ ਸੀ। ਔਰ ਕਤਲ ਕਰਵਾਇਆ ਕਿਹਨੇ? ਇਹਨਾਂ ਦੇ ਬਚਪਨ ਦੇ ਦੋਸਤ ਅਤੁਰਜ਼ ਰਹਿਮਾਨ ਨੇ। ਇਹ ਅਮਰੀਕਾ ਦਾ ਰਹਿਣ ਵਾਲਾ ਤੇ ਅਨਵਰ ਉਲ ਅਜ਼ੀਮ ਦੇ ਨਾਲ ਸੋਨੇ ਦਾ ਕਾਰੋਬਾਰ ਕਰਦਾ, ਤੇ ਅਨਵਰ ਉਲ ਅਜ਼ੀਮ ਜਿਹੜੇ ਸੰਸਦ ਮੈਂਬਰ ਨੇ, ਇਹਨਾਂ ਦਾ ਪਿਛੋਕੜ ਰਿਹਾ ਸਮਗਲਿੰਗ ਦੇ ਨਾਲ। ਇਹ ਜਦੋਂ ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀ ਵਾਰ ਸੰਸਦ ਮੈਂਬਰ ਬਣੇ ਆ ਤਾਂ ਉਸ ਤੋਂ ਪਹਿਲਾਂ ਇਹ ਸਮਗਲਿੰਗ ਦੇ ਧੰਦੇ ਨਾਲ ਜੁੜੇ ਹੋਏ ਸੀ, ਤੇ ਇਹਨਾਂ ਦਾ ਬਚਪਨ ਦਾ ਦੋਸਤ ਜਿਹੜਾ ਅਤਰੁਜ਼ ਰਹਿਮਾਨ ਜਿਹੜਾ ਉਹ ਇਹਨਾਂ ਦਾ ਸਾਥ ਦਿੰਦਾ ਸੀਗਾ। ਉਸ ਤੋਂ ਬਾਅਦ ਦੋਹਾਂ ਦੇ ਵਿੱਚ ਫਿੱਕ ਪੈਣ ਲੱਗੀ, ਹੌਲੀ-ਹੌਲੀ ਦੂਰੀਆਂ ਵਧਣ ਲੱਗੀਆਂ। ਵਪਾਰ ਦੇ ਵਿੱਚ ਇਹਨਾਂ ਨੇ ਆਪੋ ਆਪਣੇ ਕੰਮ ਜਿਹੜੇ ਵੰਡ ਲਏ, ਔਰ ਇਸੇ ਦੌਰਾਨ ਜਿਹੜਾ ਇਹਨਾਂ ਦਾ ਦੋਸਤ ਆ ਜਿਹੜਾ ਅਮਰੀਕਾ 'ਚ ਰਹਿੰਦਾ ਸੀਗਾ, ਉਹਨੇ ਮਨ ਦੇ ਵਿੱਚ ਖਾਰ ਰੱਖ ਲਈ। ਔਰ ਤੁਸੀਂ ਜਾਣ ਕੇ ਹੈਰਾਨ ਹੋਵੋਗੇ ਕਿ ਪੰਜ ਕਰੋੜ ਰੁਪਈਆ ਸੁਪਾਰੀ ਦਿੱਤੀ ਗਈ ਸੀਗੀ ਇਸ ਕਤਲ ਵਾਸਤੇ, ਔਰ ਇਹਦੇ ਵਾਸਤੇ ਖਾਸ ਤੌਰ ਦੇ ਉੱਤੇ ਇੱਕ ਜਿਹੜਾ ਕਸਾਈ ਆ ਉਹਨੂੰ ਬੁਲਾਇਆ ਗਿਆ, ਔਰ ਇਹ ਕਸਾਈ ਦੋ ਮਹੀਨੇ ਪਹਿਲਾਂ ਬੰਗਲਾਦੇਸ਼ ਤੋਂ ਇਲੀਗਲੀ ਭਾਰਤ ਦੇ ਵਿੱਚ ਐਂਟਰ ਕਰ ਗਿਆ, ਦੋ ਮਹੀਨੇ ਤੱਕ ਮੁੰਬਈ ਦੇ ਵਿੱਚ ਰਿਹਾ ਤੇ ਉਸ ਤੋਂ ਬਾਅਦ ਇਹਨੂੰ ਬੁਲਾ ਲਿਆ ਗਿਆ ਕਲਕੱਤੇ। ਹੁਣ ਇਹ ਜਿਹੜੀ ਸਲਿਸਟਾ ਰਹਿਮਾਨ ਕਸਾਈ ਜਿਹਦਾ ਨਾਂ ਦੱਸਿਆ ਜਾਂਦਾ ਹੈ ਜਹ ਜਹਾਦ ਹਵਲਦਾਰ, ਇਹ ਸਾਰੇ ਜਾਣੇ ਇਕੱਠੇ ਹੋ ਕੇ ਤੇਰਾਂ ਮਈ ਦੀ ਰਾਤ ਨੂੰ ਜਿਹੜਾ ਇਹ ਪਹਿਲਾਂ ਉਸ ਫਲੈਟ 'ਚ ਪਹੁੰਚਦੇ ਆ ਜਿਹੜਾ ਇੱਕ ਲੱਖ ਰੁਪਈਏ ਕਿਰਾਏ ਤੇ ਲਿਆ ਹੋਇਆ ਸੀਗਾ। ਉੱਥੇ ਪਹਿਲਾਂ ਜਿਹੜੇ ਅਨਵਾਰੁਲ ਅਜ਼ੀਮ ਹੈ, ਇਹਨਾਂ ਦਾ ਗਲਾ ਦਬਾਉਂਦੇ ਆ ਤੇ ਬਾਅਦ 'ਚੋਂ ਬੱਕਰੇ ਵਾਂਗੂ ਇਹਨਾਂ ਨੂੰ ਜਿਹੜਾ ਹਲਾਲ ਕਰ ਦਿੰਦੇ ਆ। ਲਾਸ਼ ਦੇ ਇੰਨੇ ਜ਼ਿਆਦਾ ਟੁਕੜੇ ਕਰਦੇ ਆ ਤੇ ਪੂਰੇ ਕਲਕੱਤੇ ਦੇ ਵਿੱਚ ਖਿਲਾਰ ਦਿੰਦੇ ਆ। ਹਾਲੇ ਤੱਕ ਪੁਲਿਸ ਲਾਸ਼ ਜਾਂ ਉਹਦੇ ਜਿਹੜੇ ਅਵਸ਼ੇਸ਼ ਆ ਉਹਨਾਂ ਦੀ ਭਾਲ ਕਰ ਰਹੀ ਆ, ਹੱਥ ਹਜੇ ਤੱਕ ਕੁਝ ਨਹੀਂ ਲੱਗਾ। ਪਰ ਤੁਸੀਂ ਦੇਖੋ ਵੀ ਬਚਪਨ ਦੀ ਦੋਸਤੀ ਜਿਹੜੀ ਆ ਉਹ ਪਹਿਲਾਂ ਵਪਾਰ 'ਚ ਬਦਲੀ ਤੇ ਵਪਾਰ ਤੋਂ ਬਾਅਦ ਤਕਰਾਰ 'ਚ ਬਦਲੀ ਤੇ ਆਖਰਕਾਰ ਬਚਪਨ ਦੇ ਦੋਸਤ ਨੇ ਆਪਣੇ ਬਚਪਨ ਦੇ ਦੋਸਤ ਦਾ ਇੰਨੀ ਬੇਰਹਿਮੀ ਦੇ ਨਾਲ ਕਤਲ ਕਰਵਾ ਦਿੱਤਾ। ਹੁਣ ਇਹ ਜਿਹੜਾ ਜਿਹਾਦ ਹਵਲਦਾਰ ਹੈ, ਇਹ ਕਹਿੰਦਾ ਵੀ ਅਸੀਂ ਟਰਾਲੀ ਦੇ ਵਿੱਚ ਇਹ ਸਾਰਾ ਜਿਹੜੀ ਉਹਨਾਂ ਦੀ ਲਾਸ਼ ਸੀਗੀ ਉਹ ਅਸੀਂ ਛੋਟੇ-ਛੋਟੇ ਪੈਕਟਾਂ ਦੇ ਵਿੱਚ ਭਰ ਲਈ ਤੇ ਬਾਅਦ ਚੋਂ ਜਿੱਦਾਂ ਸਾਨੂੰ ਅਤਰੁਜ਼ ਰਹਿਮਾਨ ਨੇ ਹਦਾਇਤ ਕੀਤੀ ਸੀਗੀ, ਜਿਹੜਾ ਅਨਵਾਰੁਲ ਅਜ਼ੀਮ ਦਾ ਦੋਸਤ ਬਚਪਨ ਦਾ ਅਮਰੀਕਾ ਦੇ ਵਿੱਚ ਰਹਿੰਦਾ, ਉਹ ਕਹਿੰਦਾ ਵੀ ਪੂਰੇ ਕਲਕੱਤੇ 'ਚ ਖਿਲਾਰਨੇ ਆ ਤਾਂ ਜੋ ਪੁਲਿਸ ਨੂੰ ਕਿਸੇ ਕਿਸਮ ਦਾ ਕੋਈ ਸਬੂਤ ਜਿਹੜਾ ਉਹਨਾਂ ਦੇ ਹੱਥ ਨਹੀਂ ਲੱਗਣਾ ਚਾਹੀਦਾ। ਤੇ ਕਹਿੰਦੇ ਹੁਣ ਸਾਨੂੰ ਰਕਮ ਜਿਹੜੀ ਆ ਉਹ ਮੋਟੀ ਮਿਲੀ ਹੋਈ ਸੀ ਤੇ ਅਸੀਂ ਵੀ ਕਹਿੰਦੇ ਕਦੀ ਬੱਸ 'ਚ ਬਹਿ ਗਏ, ਕਦੀ ਟਰਾਮ 'ਚ ਬਹਿ ਗਏ, ਕਦੀ ਟੈਕਸੀ ਕਰ ਲਈ ਤੇ ਇਹ ਸਾਰੇ ਜਿਹੜੇ ਉਹਦੇ ਡੈੱਡ ਬੋਡੀ ਸੀਗੀ ਕਹਿੰਦੇ ਪੂਰੇ ਕਲਕੱਤੇ 'ਚ ਖਿਲਾਰੀ, ਕਦੀ ਨਹਿਰ 'ਚ ਸੁੱਟਤੀ, ਕਦੀ ਕਿਸੇ ਕੂੜੇ 'ਚ ਸੁੱਟ ਦਿੱਤੀ। ਇਸੇ ਤਰ੍ਹਾਂ ਕਹਿੰਦੇ ਅਸੀਂ ਸਾਰੀ ਜਿਹੜੀ ਉਹਦੀ ਡੈੱਡ ਬੋਡੀ ਉਹ ਖਿਲਾਰ ਦਿੱਤੀ। ਤੇ ਜਿਹੜੇ ਇਸ ਕਤਲ ਦੇ ਵਿੱਚ ਦੋ ਜਾਣੇ ਹੋਰ ਸ਼ਾਮਲ ਸੀਗੇ, ਉਹ ਪੰਦਰਾਂ ਮਈ ਤੇ ਸੋਲਾਂ ਮਈ ਨੂੰ ਇੱਕ ਸੜਕ ਦੇ ਰਸਤੇ ਰਾਹੀਂ ਢਾਕਾ ਚਲਾ ਗਿਆ ਤੇ ਦੂਜਾ ਜਹਾਜ਼ ਰਾਹੀਂ ਢਾਕਾ ਚਲਾ ਗਿਆ। ਹੁਣ ਇਹ ਜਿਹਦਾ ਜਿਹਾਦ ਹਵਲਦਾਰ ਆ, ਜਿਹੜਾ ਕਸਾਈ ਆ ਪੇਸ਼ੇ ਤੋਂ ਇੱਕ, ਇਹ ਜਿਹੜਾ ਵਾ ਇਹ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਕਿਉਂਕਿ ਇਹ ਬੰਗਲਾਦੇਸ਼ ਦੇ ਵਿੱਚ ਕੋਈ ਵਾਰਦਾਤ ਕਰਕੇ ਭਾਰਤ ਆਇਆ ਹੋਇਆ ਸੀਗਾ ਤੇ ਇਹਦੇ ਬਾਰੇ ਇਹਨਾਂ ਨੂੰ ਪਤਾ ਸੀਗਾ ਵੀ ਇਹ ਕਸਾਈ ਦਾ ਕੰਮ ਜਾਣਦਾ, ਇਸੇ ਕਰਕੇ ਇਹਨੂੰ ਇਸ ਕੰਮ ਵਾਸਤੇ ਚੁਣਿਆ ਗਿਆ। ਤੇ ਅਤਰੁਜ਼ ਰਹਿਮਾਨ ਜਿਹੜਾ ਅਮਰੀਕਾ ਦਾ ਨਾਗਰਿਕ ਆ, ਉਹਨੇ ਪੰਜ ਕਰੋੜ ਰੁਪਈਆ ਖਰਚਿਆ, ਹਨੀ ਟਰੈਪ ਦਾ ਜਾਲ ਵਿਛਾਇਆ ਤੇ ਇਹ ਜਿਹੜਾ ਅਨਵਰੁਲ ਅਜ਼ੀਮ ਜਿਹੜਾ ਸੰਸਦ ਮੈਂਬਰ ਸੀਗਾ ਬੰਗਲਾਦੇਸ਼ ਦੇ ਵਿੱਚ, ਇਹਦਾ ਬੜੀ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ ਗਿਆ।
Subscribe to One India channel and never miss an update.